21 ਬਾਈ 50 ਦੀ ਤੁਹਾਡੇ ਲਈ ਬਹੁਤ ਸੋਹਣੀ ਕੋਠੀ ਲੈ ਕੇ ਆਪਾਂ ਆ ਗਏ ਹਾਂ। ਆਹ ਵੇਖੋ ਐਲੀਵੇਸ਼ਨ ਤੁਸੀਂ ਕੋਠੀ ਦਾ, ਜਲੰਧਰ ਦੇ ਵਿੱਚ ਬੰਬੇ ਕਲੋਨੀ ਨੀਅਰ ਕੋਠੀ ਪੈ ਜਾਂਦੀ ਹੈ। 5 ਸਟਾਰ car parking ਮਿਲ ਜੂਗੀ ਤੁਹਾਨੂੰ ਅੰਦਰ XUV size ਦੀ। ਆਜੋ, ਮੈਂ ਤੁਹਾਨੂੰ ਵਿਖਾਉਣਾ ਅੰਦਰੋਂ। ਆਹ ਆਪਣੀ ਕਾਰ ਪਾਰਕਿੰਗ ਦਾ ਏਰੀਆ ਹੈਗਾ, ਆ ਤੁਸੀਂ ਚੈੱਕ ਕਰ ਲਓ। ਕਾਰ ਪਾਰਕਿੰਗ ਏਰੀਆ ਕਿੰਨਾ ਖੁੱਲ੍ਹਾ ਹੈ, ਥੱਲੇ ਲਾਈਟਾਂ ਦਿੱਤੀਆਂ ਗਈਆਂ। ਇੱਥੇ ਆਪਣਾ ਬਾਈਕ ਪਾਰਕਿੰਗ ਏਰੀਆ ਆ ਜਾਊਗਾ, ਟੈਪਸ ਆ ਜਾਊਗਾ। ਆ ਤੁਸੀਂ ਉੱਪਰ ਡਾਊਨ ਸੀਲਿੰਗ ਚੈੱਕ ਕਰ ਲਓ। ਆ ਵੇਖੋ, ਡਾਊਨ ਸੀਲਿੰਗ ਕਿੰਨੀ ਸੋਹਣੀ ਬਣੀ ਹੋਈ ਹੈ। ਆਜੋ, ਮੈਂ ਤੁਹਾਨੂੰ ਅੰਦਰੋਂ ਵਿਖਾਉਣਾ। ਇਹ ਆਪਣਾ ਮੇਨ ਡੋਰ ਆ ਜਾਊਗਾ, ਆ ਚੈੱਕ ਕਰ ਲਓ ਤੁਸੀਂ। ਨਾਲ ਇਹਦੀ ਵਿੰਡੋ ਆ ਜਾਊਗੀ, ਵੱਡੀ ਵਿੰਡੋ। ਆਹ ਆਪਣਾ ਐਂਟਰੈਂਸ ਆ, ਐਂਟਰੈਂਸ ਦੇ ਲਾਗੇ ਹੀ ਆਪਣੀ ਕਿਚਨ ਆ, modular kitchen. ਆ ਤੁਸੀਂ ਵੇਖ ਸਕਦੇ ਹੋ, modular kitchen ਕਿੰਨੀ ਸੋਹਣੀ ਲੱਗਦੀ ਹੈ, ਤੁਸੀਂ ਚੈੱਕ ਕਰ ਲਓ ਇੱਕ ਵਾਰੀ। ਬਹੁਤ ਪਿਆਰੀ ਕਿਚਨ ਬਣੀ ਹੋਈ ਹੈ ਤੇ ਕਿਚਨ ਤੋਂ ਤੁਸੀਂ ਵੇਖ ਸਕਦੇ ਹੋ ਨਾ ਸਾਹਮਣੇ ਕੌਣ ਆਇਆ ਵਾ, ਕੌਣ ਨਹੀਂ ਆ। ਆ ਚੈੱਕ ਕਰ ਲਓ ਤੁਸੀਂ। ਤੇ ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ ਕਿਚਨ ਦੀ, ਪ੍ਰੋਫਾਈਲ ਲਾਈਟ ਦੇ ਨਾਲ ਬਹੁਤ ਸੋਹਣੀ ਲੱਗਦੀ ਹੈ। ਆ ਵੇਖੋ ਕਿਚਨ। ਅੱਜ ਮੈਂ ਤੁਹਾਨੂੰ ਲੌਬੀ ਦਾ ਏਰੀਆ ਵਿਖਾਉਣਾ ਹੈ। ਇਹ ਆਪਣੀ ਲੌਬੀ ਦਾ ਏਰੀਆ ਆ ਗਿਆ। ਫੁੱਲੀ ਫਰਨਿਸ਼ ਕੋਠੀ ਹੈਗੀ ਹੈ। ਨਾਲ ਤੁਹਾਨੂੰ ਇੱਥੇ ਸਮਾਨ ਸਟੋਰ ਕਰ ਸਕਦੇ ਹੋ ਤੁਸੀਂ, ਆ ਵੇਖ ਲਓ। ਤੇ ਆ ਤੁਸੀਂ ਚੈੱਕ ਕਰ ਲਓ, ਆਪਣਾ ਕਾਊਚ ਚੈੱਕ ਕਰ ਲਓ, ਬੈੱਡ, ਸੋਫਾ, ਤੇ ਨਾਲ ਤੁਸੀਂ ਟੀਵੀ ਪੈਨਲ ਚੈੱਕ ਕਰ ਲਓ ਆਹ ਵਾਲਾ। ਆ ਵੇਖੋ ਕਿੰਨਾ ਸੋਹਣਾ ਬਣਿਆ ਹੋਇਆ। ਤੇ ਆ ਤੁਸੀਂ ਵੇਖ ਸਕਦੇ ਹੋ ਡਾਊਨ ਸੀਲਿੰਗ, ਡਾਊਨ ਸੀਲਿੰਗ ਵੀ ਬਹੁਤ ਸੋਹਣੀ ਰਹਿਣ ਵਾਲੀ ਹੈਗੀ ਆ। ਅੱਜ ਮੈਂ ਤੁਹਾਨੂੰ ਫਸਟ ਬੈੱਡਰੂਮ ਵਿਖਾਉਣਾ ਹੈ। ਥੱਲੇ ਇੱਕ ਬੈੱਡਰੂਮ ਦਿੱਤਾ ਗਿਆ, ਵੱਡੇ ਸਾਈਜ਼ ਦਾ ਬੈੱਡਰੂਮ ਆ। ਆ ਬੈੱਡ ਚੈੱਕ ਕਰ ਲਓ ਤੁਸੀਂ ਤੇ ਉੱਪਰ ਤੁਸੀਂ ਡਾਊਨ ਸੀਲਿੰਗ ਵੇਖ ਲਓ। ਆ ਚੈੱਕ ਕਰ ਲਓ ਤੁਸੀਂ, ਡਾਊਨ ਸੀਲਿੰਗ ਬਹੁਤ ਪਿਆਰੀ ਲੱਗਦੀ ਪਈ ਹੈ। ਆਪਣਾ ਇਹ ਇਹਦੇ ਨਾਲ OTS ਦਾ ਏਰੀਆ ਆ ਜਾਊਗਾ, ਆ ਵੇਖ ਲਓ ਤੁਸੀਂ। ਇਹ ਆਪਣਾ OTS ਦਾ ਏਰੀਆ ਹੈਗਾ, ਓਪਨ ਕਨਸੈਪਟ ਤੇ OTS ਹੈਗਾ ਆਪਣਾ। ਆਜੋ, ਮੈਂ ਤੁਹਾਨੂੰ ਡਰੈਸਿੰਗ ਰੂਮ ਵਿਖਾ ਦਿੰਦਾ ਹਾਂ। ਆਹ ਆਪਣਾ ਡਰੈਸਿੰਗ ਰੂਮ ਰਹਿਣ ਵਾਲਾ ਆ, ਆ ਚੈੱਕ ਕਰ ਲਓ ਤੁਸੀਂ ਡਰੈਸਿੰਗ ਰੂਮ ਦਾ ਏਰੀਆ। ਵੱਡਾ ਡਰੈਸਿੰਗ ਰੂਮ ਆ, ਆਪਣਾ ਡਰੈਸਿੰਗ ਦਾ ਏਰੀਆ ਆ ਜਾਊਗਾ, ਆ ਚੈੱਕ ਕਰ ਲਓ। ਕਬੋਰਡਸ ਹੈ, ਕਬੋਰਡ ਤੁਸੀਂ ਵੇਖ ਲਓ, ਵੱਡੀ ਕਬੋਰਡ ਦਿੱਤੀ ਗਈ ਹੈ। ਆ ਚੈੱਕ ਕਰ ਲਓ ਤੁਸੀਂ, ਖੁੱਲ੍ਹੀ ਥਾਂ ਹੈਗੀ ਕਬੋਰਡਸ 'ਚ। ਆਪਣਾ ਵਾਸ਼ਰੂਮ ਦਾ ਏਰੀਆ ਆ, ਵਾਸ਼ਰੂਮ ਚੈੱਕ ਕਰ ਲਓ ਤੁਸੀਂ, ਵਾਸ਼ਰੂਮ ਵੀ ਵੱਡਾ ਹੀ ਆ, ਆ ਵੇਖ ਲਓ। ਆ ਜਾਓ, ਮੈਂ ਤੁਹਾਨੂੰ ਉੱਪਰੋਂ ਵਿਖਾਉਣਾ ਕੋਠੀ ਨੂੰ।
ਇਹ ਆਪਣਾ ਸਟੇਅਰ ਆ ਜਾਊਗੀ, ਆ ਚੈੱਕ ਕਰ ਲਓ ਤੁਸੀਂ ਸਟੇਅਰ ਦਾ ਏਰੀਆ। ਅੱਜ ਮੈਂ ਤੁਹਾਨੂੰ ਉੱਪਰੋਂ ਵਿਖਾਉਣਾ ਆ। ਤੇ ਇਹ ਆ ਜਾਊਗਾ ਆਪਣਾ ਵਾਲ ਮੋਲਡਿੰਗ, ਆ ਚੈੱਕ ਕਰ ਲਓ ਤੁਸੀਂ ਵਾਲ ਮੋਲਡਿੰਗ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਡਬਲ ਹਾਈਟ ਦਾ ਛੱਤ ਦਿੱਤੀ ਗਈ ਹੈ। ਜਦੋਂ ਆਪਾਂ ਐਂਟਰ ਕਰਦੇ ਹਾਂ ਉੱਪਰ, ਸਭ ਤੋਂ ਪਹਿਲਾਂ ਪੂਜਾ ਰੂਮ ਦਿੱਤਾ ਗਿਆ ਪੀਸ ਮਾਈਂਡ ਦੇ ਲਈ। ਆ ਚੈੱਕ ਕਰ ਲਓ ਤੁਸੀਂ, ਪੂਜਾ ਰੂਮ ਆ, ਆ ਵੇਖ ਲਓ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ। ਆਪਣਾ ਇਹ ਲੋਬੀ ਦਾ ਏਰੀਆ ਆ ਜਾਊਗਾ ਉੱਪਰ, ਆ ਚੈੱਕ ਕਰ ਲਓ ਤੁਸੀਂ। ਤੇ ਇਹਦਾ ਡਾਊਨ ਸੀਲਿੰਗ। ਆਪਣਾ ਸੈਕੰਡ ਬੈੱਡਰੂਮ ਆ ਜਾਊਗਾ ਉੱਪਰ ਵਾਲਾ, ਆ ਚੈੱਕ ਕਰ ਲਓ ਤੁਸੀਂ, ਸੈਕੰਡ ਬੈੱਡਰੂਮ ਹੈ ਇਹ। ਡਰੈਸਿੰਗ ਦੇ ਏਰੀਆ ਦੇ ਸਾਹਮਣੇ ਹੀ ਆ, ਆ ਚੈੱਕ ਕਰ ਲਓ ਤੁਸੀਂ ਡਰੈਸਿੰਗ ਦਾ ਏਰੀਆ। ਆਪਣਾ ਇਹ ਵਾਰਡਰੋਬਸ ਆ ਜਾਊਗੀ, ਆ ਚੈੱਕ ਕਰ ਲਓ। ਇਹ ਆਪਣਾ ਵਾਸ਼ਰੂਮ, ਆ ਵੇਖ ਲਓ ਤੁਸੀਂ, ਸਾਰਿਆਂ ਤੋਂ ਜੁਆਇੰਟ ਵਾਸ਼ਰੂਮ ਦਿੱਤੇ ਗਏ ਆ। ਆਜੋ, ਮੈਂ ਤੁਹਾਨੂੰ ਓਪਨ ਦਾ ਏਰੀਆ ਵਿਖਾ ਦਿੰਦਾ ਹਾਂ ਨਾਲ ਹੀ। ਇਹ ਆਪਣਾ ਓਪਨ ਦਾ ਏਰੀਆ ਆ ਜਾਊਗਾ, ਆ ਚੈੱਕ ਕਰ ਲਓ ਤੁਸੀਂ। ਆ ਇੱਕ ਵਾਰੀ ਵੇਖ ਲਓ, ਇੱਥੇ ਤੁਸੀਂ ਬਹਿ ਕੇ ਚਾਹ ਚੂ ਪੀ ਸਕਦੇ ਹੋ ਸ਼ਾਮੀ ਤੇ ਨਜ਼ਾਰੇ ਵੇਖ ਸਕਦੇ ਹੋ ਸਾਹਮਣੇ ਦੇ, ਗ੍ਰੀਨਰੀ ਆ। ਆ ਚੈੱਕ ਕਰ ਲਓ ਤੁਸੀਂ, ਠੰਡੀ ਠੰਡੀ ਹਵਾ ਆਊਗੀ ਸ਼ਾਮੀ ਜਦੋਂ ਤੁਸੀਂ ਬਹਿ ਜਾਓਗੇ। ਆਹ ਕਲੋਨੀ ਦੀ ਰੋਡ ਹੈਗੀ ਆ, ਚੈੱਕ ਕਰ ਲਓ ਤੁਸੀਂ, ਖੁੱਲੀ ਰੋਡ ਰਹਿਣ ਵਾਲੀ ਆ। ਆ ਜਾਊਗਾ ਆਪਣਾ ਥਰਡ ਬੈੱਡਰੂਮ, ਆ ਚੈੱਕ ਕਰ ਲਓ ਤੁਸੀਂ, ਥਰਡ ਬੈੱਡਰੂਮ ਆ ਇਹ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਸਕਦੇ ਹੋ, ਸੋਹਣੀ ਡਾਊਨ ਸੀਲਿੰਗ ਬਣੀ ਹੋਈ ਹੈ। ਤੇ ਆ ਕਰਟਨਸ ਇੱਥੇ ਦਿੱਤੇ ਗਏ ਆ, ਵੱਡੀ ਵਿੰਡੋ ਆ, ਆ ਚੈੱਕ ਕਰ ਲਓ। ਪਿੱਛੇ ਖੇਤ ਦਿਸ ਜਾਊਗਾ ਤੁਹਾਨੂੰ, ਕਲੋਨੀ ਬਣਨੀ ਹੈ ਕੱਲ ਨੂੰ। ਇਹ ਗਲੈਨਮੋਰ ਕਲੋਨੀ ਹੈਗੀ ਆ, ਜਿਹ 'ਚ ਇਹ ਫਲੈਟਾਂ ਬਣੇ ਹੋਏ ਆ ਸਾਰੇ। ਆਪਣਾ ਬੈੱਡਰੂਮ ਤੁਸੀਂ ਚੈੱਕ ਕਰ ਲਓ, ਖੁੱਲਾ ਬੈੱਡਰੂਮ ਰਹਿਣ ਵਾਲਾ ਹੈ ਤੁਹਾਡਾ, ਆ ਚੈੱਕ ਕਰ ਲਓ। ਤੇ ਆਪਣੀ ਇਹ ਵਾਰਡਰੋਬਸ ਦੇਖ ਲਓ ਤੁਸੀਂ, ਖੁੱਲੀ ਤੇ ਵੱਡੀ ਵਾਰਡਰੋਬਸ ਆ, ਆ ਚੈੱਕ ਕਰ ਲਓ। ਉੱਪਰ ਤੁਸੀਂ ਡਾਊਨ ਸੀਲਿੰਗ ਦੇਖ ਲਓ, ਇਹ ਡਾਊਨ ਸੀਲਿੰਗ ਰਹਿਣ ਵਾਲੀ ਹੈ। ਇਹ ਆਪਣਾ ਡਰੈਸਿੰਗ ਦਾ ਏਰੀਆ, ਆ ਚੈੱਕ ਕਰ ਲਓ ਤੁਸੀਂ ਡਰੈਸਿੰਗ ਦਾ ਏਰੀਆ। ਇਹ ਆਪਣਾ ਆ ਜਾਊਗਾ ਵਾਸ਼ਰੂਮ, ਆ ਚੈੱਕ ਕਰ ਲਓ ਤੁਸੀਂ। ਇਹ ਆ ਜਾਊਗਾ ਆਪਣਾ ਸੈਕੰਡ ਸਟੇਅਰ, ਆ ਚੈੱਕ ਕਰ ਲਓ ਤੁਸੀਂ, ਉੱਪਰ ਮੁਮਟੀ ਆ।